ਹੁਸ਼ਿਆਰਪੁਰ 'ਚ ਇੱਕ ਪ੍ਰਵਾਸੀ ਨੇ ਇਹ ਕਿਸੇ ਬੱਚੇ ਦਾ ਕਤਲ ਕਰ ਦਿੱਤਾ। ਇੱਦਾਂ ਹੀ ਅੱਜ ਜਲੰਧਰ ਦੇ ਵਿੱਚ ਹੋਇਆ, ਕਿਸੇ ਪ੍ਰਵਾਸੀ ਨੇ ਕਿਸੇ ਬੱਚੇ ਦਾ ਮੋਲੈਸਟੇਸ਼ਨ ਕਰਨ ਦੀ ਕੋਸ਼ਿਸ਼ ਕੀਤੀ। ਥਾਂ ਥਾਂ ਤੇ ਚੋਰੀਆਂ ਹੋ ਰਹੀਆਂ, ਸਕੂਟਰ ਚੋਰੀ ਹੋ ਰਹੇ ਗਲੀਆਂ ਦੇ ਵਿੱਚ। ਅੱਜ ਪਤਾ ਨਹੀਂ ਲੱਗ ਰਿਹਾ ਪੁਲਿਸ ਕੋਲੋਂ ਕਿ ਕਿੱਥੇ ਕੀ ਹੋ ਰਿਹਾ। ਅੱਜ ਕੁਝ ਹੋ ਜਾਂਦਾ, ਪੁਲਿਸ ਨੂੰ ਪਤਾ ਨਹੀਂ ਲੱਗਦਾ ਪਿਆ। ਥੋੜ੍ਹੇ ਦਿਨ ਪਹਿਲਾਂ ਇੱਕ ਇਹ ਹੁਸ਼ਿਆਰਪੁਰ ਹੋਇਆ। ਉਹਦੇ ਨਾਲ ਕੀ ਹੁੰਦਾ ਕਿ ਜਿਹੜੇ ਸ਼ਰੀਫ ਪ੍ਰਵਾਸੀ ਹੈ, ਜਿਹੜੇ ਪੰਜਾਬ ਦੀ ਤਰੱਕੀ ਲਈ ਬਹੁਤ ਜ਼ਿਆਦਾ ਜ਼ਿੰਮੇਵਾਰ ਵੀ ਹੈਗੇ, ਖੇਤੀਬਾੜੀ ਹੋਵੇ, ਇੰਡਸਟਰੀ ਹੋਵੇ, ਉਹਨਾਂ ਦੇ ਵੀ ਲੋਕਾਂ ਦੀ ਗੁੱਸਾ ਔਰ ਨਫ਼ਰਤ ਚੱਲਦੀ ਹੈ। ਜਦ ਕਿ ਸਾਰੀ ਦੁਨੀਆ ਤਾਂ ਇੱਦਾਂ ਦੀ ਨਹੀਂ ਹੁੰਦੀ, ਮਗਰ ਇਹਨਾਂ ਦੀ ਆੜ ਦੇ ਵਿੱਚ ਜਦੋਂ ਜਦੋਂ ਕੋਈ ਗੁੰਡੇ ਅਨਸਰ ਇੱਥੇ ਆ ਜਾਂਦੇ ਆ, ਉਹਦੇ ਨਾਲ ਪੰਜਾਬ ਨੂੰ ਅਸੀਂ ਬਰਬਾਦ ਤਾਂ ਹੋਣ ਨਹੀਂ ਦੇਣਾ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਹ ਅਪੀਲ ਕਰਦੇ ਹਾਂ, ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਜਿੱਥੇ ਜਿੱਥੇ ਕਮਿਸ਼ਨਰ ਕਮਿਸ਼ਨਰਸ ਹੈਗੇ ਨੇ, ਪੁਲਿਸ ਵਾਲੇ ਹੈਗੇ, ਉਹਨਾਂ ਨੂੰ ਸਖਤੀ ਨਾਲ ਕਿਹਾ ਜਾਵੇ ਕਿ ਆਪਣੇ ਕਾਰਵਾਈ ਕੀਤੀ ਜਾਵੇ। ਅਸੀਂ ਹੁਣ ਹੁਸ਼ਿਆਰਪੁਰ ਵਕਰ ਦੇ ਕਾਂਡ ਦੀ ਵੇਟ ਨਾ ਕਰੀਏ। ਅੱਜ ਜਲੰਧਰ 'ਚ ਵੀ ਬੜਾ ਔਖਾ ਕਾਂਡ ਹੋਣ ਲੱਗਾ ਸੀਗਾ। ਲੁਧਿਆਣਾ, ਜਲੰਧਰ, ਕਪੂਰਥਲਾ, ਜਿੱਥੇ ਚੱਲ ਜਾਓ ਤੁਹਾਨੂੰ ਕੋਈ ਨਾ ਕੋਈ ਤੁਹਾਨੂੰ ਚੋਰੀਆਂ ਹੋ ਰਹੀਆਂ, ਪ੍ਰਵਾਸੀ ਪ੍ਰਵਾਸੀਆਂ ਦੇ ਨਾਲ ਲੱਗ ਰਿਹਾ। ਸਾਰੇ ਪ੍ਰਵਾਸੀ ਮਾੜੇ ਨਹੀਂ ਹੈਗੇ, ਬਟ ਜਦ ਇਦਾਂ ਦੀ ਗੱਲ ਹੁੰਦੀ, ਹਰ ਇੱਕ ਦਾ ਸ਼ੱਕ ਪ੍ਰਵਾਸੀ ਤੇ ਜਾਂਦਾ। ਪ੍ਰਵਾਸੀ, ਸਾਨੂੰ ਪ੍ਰਵਾਸੀਆਂ ਦੇ ਮਾਣ ਹੈ ਜਿਹੜੇ ਪ੍ਰਵਾਸੀ ਇੱਥੇ ਪੰਜਾਬ ਦੀ ਤਰੱਕੀ ਲਈ ਸਾਡੇ ਨਾਲ ਖੜੇ ਆ, ਮਗਰ ਕੁਝ ਗੰਦੀਆਂ ਮੱਛੀਆਂ ਹਰ ਜਗ੍ਹਾ ਹੁੰਦੀਆਂ ਤੇ ਸਾਨੂੰ ਬਚ ਕੇ ਰਹਿਣਾ ਚਾਹੀਦਾ। ਪੰਜਾਬੀਆਂ ਦਾ ਵੀ ਫਰਜ਼ ਬਣਦਾ ਕਿ ਅਗਰ ਕੋਈ ਸਾਡੇ ਕੋਲ ਪ੍ਰਵਾਸੀ ਆਇਆ ਹੈਗਾ, ਉਹਦੀ ਜਾਣਕਾਰੀ ਨੇੜੇ ਦੇ ਥਾਣੇ ਨੂੰ ਦਿੱਤੀ ਜਾਵੇ। ਹਾਂਜੀ ਫਰੈਂਡਸ, ਅੱਜ ਅਸੀਂ ਗੱਲ ਕਰਾਂਗੇ ਜਿਹੜੀ ਤੁਹਾਡੇ ਨਾਲ, ਮੇਰੇ ਨਾਲ, ਸਾਰੇ ਪੰਜਾਬੀਆਂ ਨਾਲ ਜੁੜੀ ਹੋਈ ਹੈ ਕਿ ਅੱਜ ਅੱਜ ਕੱਲ੍ਹ ਰੋਜ਼ ਦੇਖਿਆ ਜਾਂਦਾ ਕਿਤੇ ਕੋਈ ਹੱਤਿਆ ਹੋ ਗਈ, ਕਿਤੇ ਪ੍ਰਵਾਸੀ ਨੇ, ਥੋੜ੍ਹੇ ਦਿਨ ਪਹਿਲਾਂ ਹੁਸ਼ਿਆਰਪੁਰ 'ਚ ਇੱਕ ਪ੍ਰਵਾਸੀ ਨੇ ਇਹ ਕਿਸੇ ਬੱਚੇ ਦਾ ਕਤਲ ਕਰ ਦਿੱਤਾ। ਇੱਦਾਂ ਹੀ ਅੱਜ ਜਲੰਧਰ ਦੇ ਵਿੱਚ ਹੋਇਆ, ਕਿਸੇ ਪ੍ਰਵਾਸੀ ਨੇ ਕਿਸੇ ਬੱਚੇ ਦਾ ਮੋਲੈਸਟੇਸ਼ਨ ਕਰਨ ਦੀ ਕੋਸ਼ਿਸ਼ ਕੀਤੀ। ਥਾਂ ਥਾਂ ਤੇ ਚੋਰੀਆਂ ਹੋ ਰਹੀਆਂ, ਸਕੂਟਰ ਚੋਰੀ ਹੋ ਰਹੇ ਗਲੀਆਂ ਦੇ ਵਿੱਚ। ਅੱਜ ਪਤਾ ਨਹੀਂ ਲੱਗ ਰਿਹਾ ਪੁਲਿਸ ਕੋਲੋਂ ਕਿ ਕਿੱਥੇ ਕੀ ਹੋ ਰਿਹਾ। ਜਦ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ, ਜਿਹੜੇ ਪੰਜਾਬ ਦੇ ਹੋਮ ਮਿਨਿਸਟਰ ਵੀ ਹੈਗੇ ਆ, ਥੱਲੇ ਦੇ ਆਪਣੇ ਜਿਹੜੇ ਆਫੀਸਰ ਹੈਗੇ, ਕਮਿਸ਼ਨਰਸ ਹੈਗੇ, ਐਸਐਸਪੀਜ਼ ਹੈਗੇ ਆ, ਉਹਨਾਂ ਨੂੰ ਆਰਡਰ ਕੀਤੇ ਜਾਣ। ਜਦ ਕਿ ਪਹਿਲਾਂ ਹੀ ਕਾਨੂੰਨ ਹੈਗਾ ਕਿ ਜਿੰਨਾ ਵੀ ਕੋਈ ਪ੍ਰਵਾਸੀ, ਅਸੀਂ ਪ੍ਰਵਾਸੀਆਂ ਦੇ ਖਿਲਾਫ ਨਹੀਂ ਹੈਗੇ, ਪ੍ਰਵਾਸੀ ਵੀ ਪੰਜਾਬ ਦੀ ਤਰੱਕੀ ਲਈ ਉਨੇ ਹੀ ਜ਼ਿੰਮੇਵਾਰ ਹੈਗੇ ਆ, ਮਗਰ ਇਹਦੇ ਨਾਲ ਨਾਲ ਜਿਹੜਾ ਕੋਈ ਗੁੰਡਾ ਅਨਸਰ ਪੰਜਾਬ ਪੰਜਾਬ ਦੇ ਵਿੱਚ ਆ ਗਿਆ, ਉਹਦੀ ਦੇਖਭਾਲ ਕਰਨੀ ਵੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਜਦ ਕਿ ਕਾਨੂੰਨ ਹੈਗਾ, ਕਿਤੇ ਵੀ ਅਸੀਂ ਕੋਈ ਕੋਈ ਜੌਬ ਤੇ ਬੰਦਾ ਰੱਖਦੇ ਹਾਂ, ਕਿਤੇ ਕਿਰਾਏਦਾਰ ਰੱਖਦੇ ਹਾਂ, ਉਹਦੇ ਵਿੱਚ ਉਹਦਾ ਪੂਰਾ ਦਾ ਪੂਰਾ ਉਹਦੀ ਆਧਾਰ ਕਾਰਡ, ਉਹਦੀ ਜਾਣਕਾਰੀ ਪੁਲਿਸ ਨੂੰ ਦੇਣੀ ਹੁੰਦੀ ਹੈ। ਅੱਜ ਕੁਝ ਹੋ ਜਾਂਦਾ, ਪੁਲਿਸ ਨੂੰ ਪਤਾ ਨਹੀਂ ਲੱਗਦਾ ਪਿਆ। ਥੋੜ੍ਹੇ ਦਿਨ ਪਹਿਲਾਂ ਇੱਕ ਇਹ ਹੁਸ਼ਿਆਰਪੁਰ ਹੋਇਆ। ਉਹਦੇ ਨਾਲ ਕੀ ਹੁੰਦਾ ਕਿ ਜਿਹੜੇ ਸ਼ਰੀਫ ਪ੍ਰਵਾਸੀ ਹੈ, ਜਿਹੜੇ ਪੰਜਾਬ ਦੀ ਤਰੱਕੀ ਲਈ ਬਹੁਤ ਜ਼ਿਆਦਾ ਜ਼ਿੰਮੇਵਾਰ ਵੀ ਹੈਗੇ, ਖੇਤੀਬਾੜੀ ਹੋਵੇ, ਇੰਡਸਟਰੀ ਹੋਵੇ, ਉਹਨਾਂ ਦੇ ਵੀ ਲੋਕਾਂ ਦੀ ਗੁੱਸਾ ਔਰ ਨਫ਼ਰਤ ਚੱਲਦੀ ਹੈ। ਜਦ ਕਿ ਸਾਰੀ ਦੁਨੀਆ ਤਾਂ ਇੱਦਾਂ ਦੀ ਨਹੀਂ ਹੁੰਦੀ, ਮਗਰ ਇਹਨਾਂ ਦੀ ਆੜ ਦੇ ਵਿੱਚ ਜਦੋਂ ਜਦੋਂ ਕੋਈ ਗੁੰਡੇ ਅਨਸਰ ਇੱਥੇ ਆ ਜਾਂਦੇ ਆ, ਉਹਦੇ ਨਾਲ ਪੰਜਾਬ ਨੂੰ ਅਸੀਂ ਬਰਬਾਦ ਤਾਂ ਹੋਣ ਨਹੀਂ ਦੇਣਾ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਹ ਅਪੀਲ ਕਰਦੇ ਹਾਂ, ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਜਿੱਥੇ ਜਿੱਥੇ ਕਮਿਸ਼ਨਰ ਕਮਿਸ਼ਨਰਸ ਹੈਗੇ ਨੇ, ਪੁਲਿਸ ਵਾਲੇ ਹੈਗੇ, ਉਹਨਾਂ ਨੂੰ ਸਖਤੀ ਨਾਲ ਕਿਹਾ ਜਾਵੇ ਕਿ ਆਪਣੇ ਕਾਰਵਾਈ ਕੀਤੀ ਜਾਵੇ। ਦੇਖਿਆ ਜਾਂਦਾ ਕਿ ਕਿਸੇ ਕਿਸੇ ਘਰ 'ਚ ਪੰਜਾਹ ਪੰਜਾਹ ਪ੍ਰਵਾਸੀ ਰਹਿ ਰਹੇ, ਉਹਨਾਂ ਦੀ ਰਿਕਾਰਡ ਹੀ ਕੋਈ ਨਹੀਂ। ਬਾਅਦ 'ਚ ਕੋਈ ਚੋਰੀ ਹੁੰਦੀ, ਪੁਲਿਸ ਵਾਲੇ ਕਹਿੰਦੇ ਪਤਾ ਨਹੀਂ ਲੱਗਿਆ, ਬੰਦਾ ਦੌੜ ਗਿਆ। ਜਦ ਪੰਜਾਬ 'ਚ ਕੋਈ ਬੰਦਾ ਐਂਟਰ ਕੀਤਾ, ਕਿਤੇ ਜੌਬ ਕੀਤੀ, ਕਿਰਾਏ ਤੇ ਆਇਆ, ਕਿਸੇ ਕੋਲ ਆਇਆ, ਜਦ ਕਿ ਕਾਨੂੰਨ ਦੇ ਹਿਸਾਬ ਨਾਲ ਉਹਦੀ ਜਾਣਕਾਰੀ ਨੇੜੇ ਦੇ ਪੁਲਿਸ ਸਟੇਸ਼ਨ ਨੂੰ ਦੇਣੀ ਹੁੰਦੀ ਹੈ। ਉਹਦੇ 'ਚ ਅਸੀਂ ਪੰਜਾਬੀ ਵੀ ਜ਼ਿੰਮੇਵਾਰ ਹੈਗੇ। ਜਦ ਮੈਂ ਕੋਈ ਬੰਦਾ ਰੱਖਿਆ, ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ ਥਾਣੇ ਜਾ ਕੇ ਲਿਖਾਉਣਾ ਕਿ ਇਹ ਬੰਦਾ ਆਇਆ ਜੀ ਸਾਡੇ ਕੋਲ। ਇਹ ਇਹ ਕਾਨੂੰਨ ਹੈ ਬਕਾਇਦਾ, ਇਹ ਕੋਈ ਐਦਾਂ ਨਹੀਂ, ਇਹ ਕਾਨੂੰਨ ਬਕਾਇਦਾ ਕਾਫੀ ਸਾਲ ਪਹਿਲਾਂ ਇਹ ਸਰਕਾਰਾਂ ਨੇ ਇਹ ਕਾਨੂੰਨ ਬਣਾਤਾ ਸੀ। ਅਸੀਂ ਹੁਣ ਹੁਸ਼ਿਆਰਪੁਰ ਵੱਕਰ ਦੇ ਕਾਂਡ ਦੀ ਵੇਟ ਨਾ ਕਰੀਏ। ਅੱਜ ਜਲੰਧਰ 'ਚ ਵੀ ਬੜਾ ਔਖਾ ਕਾਂਡ ਹੋਣ ਲੱਗਾ ਸੀਗਾ। ਲੁਧਿਆਣਾ, ਜਲੰਧਰ, ਕਪੂਰਥਲਾ, ਜਿੱਥੇ ਚੱਲ ਜਾਓ ਤੁਹਾਨੂੰ ਕੋਈ ਨਾ ਕੋਈ ਤੁਹਾਨੂੰ ਚੋਰੀਆਂ ਹੋ ਰਹੀਆਂ, ਪ੍ਰਵਾਸੀ ਪ੍ਰਵਾਸੀਆਂ ਦੇ ਨਾਮ ਲੱਗ ਰਿਹਾ। ਸਾਰੇ ਪ੍ਰਵਾਸੀ ਮਾੜੇ ਨਹੀਂ ਹੈਗੇ, ਬਟ ਜਦ ਇਦਾਂ ਦੀ ਗੱਲ ਹੁੰਦੀ ਹਰ ਇੱਕ ਦਾ ਸ਼ੱਕ ਪ੍ਰਵਾਸੀ ਤੇ ਜਾਂਦਾ। ਪ੍ਰਵਾਸੀ, ਸਾਨੂੰ ਪ੍ਰਵਾਸੀਆਂ ਦੇ ਮਾਣ ਹੈ ਜਿਹੜੇ ਪ੍ਰਵਾਸੀ ਇੱਥੇ ਪੰਜਾਬ ਦੀ ਤਰੱਕੀ ਲਈ ਸਾਡੇ ਨਾਲ ਖੜ੍ਹੇ ਹੈ। ਖੇਤੀਬਾੜੀ ਹੋਵੇ, ਇੰਡਸਟਰੀ ਹੋਵੇ ਜਾਂ ਕਿਸੇ ਵੀ ਪਾਸੇ ਹੋਣ, ਪ੍ਰਵਾਸੀ ਬਹੁਤ ਅੱਛਾ ਵੀ ਕੰਮ ਕਰ ਰਹੇ ਆ, ਮਗਰ ਕੁਝ ਗੰਦੀਆਂ ਮੱਛੀਆਂ ਹਰ ਜਗ੍ਹਾ ਹੁੰਦੀਆਂ ਤੇ ਸਾਨੂੰ ਬਚ ਕੇ ਰਹਿਣਾ ਚਾਹੀਦਾ। ਪੰਜਾਬੀਆਂ ਦਾ ਵੀ ਫਰਜ਼ ਬਣਦਾ ਕਿ ਅਗਰ ਕੋਈ ਸਾਡੇ ਕੋਲ ਪ੍ਰਵਾਸੀ ਆਇਆ ਹੈਗਾ, ਉਹਦੀ ਜਾਣਕਾਰੀ ਨੇੜੇ ਦੇ ਥਾਣੇ ਨੂੰ ਦਿੱਤੀ ਜਾਵੇ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਦੁਬਾਰਾ ਫੇਰ ਇੱਕ ਰਿਕੁਐਸਟ ਕਰਦੇ ਹਾਂ, ਇਹ ਸਖਤੀ ਨਾਲ ਇਹਦੇ ਤੇ ਕੰਮ ਕੀਤਾ ਜਾਵੇ, ਖਾਸ ਤੌਰ ਤੇ ਜਲੰਧਰ ਦੇ ਵਿੱਚ। ਅੱਜ ਜਲੰਧਰ 'ਚ ਦੇਖੋ ਕੀ ਹੋਇਆ, ਜਲੰਧਰ 'ਚ ਬੜੀ ਮੁਸ਼ਕਲ ਨਾਲ ਬੱਚਾ ਬਚਿਆ, ਅੱਜ ਉਹ ਬਿਲਕੁਲ ਹੁਸ਼ਿਆਰਪੁਰ ਵਾਲਾ ਕਾਂਡ ਹੀ ਹੋਣ ਲੱਗਾ ਸੀਗਾ। ਧੰਨਵਾਦ, ਗੋਡ ਬਲੈਸ ਇੰਡੀਆ।